ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਜਲਵਾਣਾ, ਤਹਿਸੀਲ ਅਹਿਮਦਗੜ੍ਹ ਮੰਡੀ ਤੇ ਜ਼ਿਲ੍ਹਾ ਬਾਈਆਂ ਨੂੰ ਜੇ ਗੱਲ ਕਰ ਲਈਏ ਸੱਜਣੋ ਰਹਿ ਜਾਣਾ ਮਲੇਰਕੋਟਲਾ, ਕਿਉਂਕਿ ਦੋ ਜ਼ਿਲ੍ਹੇ ਜੁੜਦੇ ਆ ਇੱਥੇ ਆ ਕੇ। ਜੇ ਮੈਂ ਗੱਲਬਾਤ ਕਰ ਲਾਂ, ਥੋੜੀ ਦੂਰੀ ਤੇ ਇੱਥੇ ਤੋਂ ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਤੇ ਇੱਥੇ ਮੇਰਾ ਖਿਆਲ ਆ ਮਲੇਰਕੋਟਲੇ ਦੇ ਅਖੀਰਲੇ ਜੇ ਪਿੰਡ ਆ ਗਏ। ਪਹਿਲਾਂ ਬਾਈ ਹੋਰੀ ਕਹਿੰਦਾ ਪੈਂਦੇ ਤੀ ਸੰਗਰੂਰ ਜ਼ਿਲ੍ਹੇ 'ਚ। ਜਾਨਵਰ ਦੋ ਦਿਖਾਵਾਂਗੇ ਸੱਜਣੋ, ਪਰ ਦਿਖਾਵਾਂਗੇ ਵੀ ਨਾ ਜਾਨਵਰ ਐ ਟੌਪ ਕੁਆਲਿਟੀ ਦੇ, ਤੁਹਾਡਾ ਯਾਰ ਜੀ ਵੀ ਲੱਗੂਗਾ ਚੀਜ਼ਾਂ ਦੇਖ ਕੇ ਵੀ। ਬਾਕੀ ਅੱਜ ਮੈਂ ਤੁਹਾਨੂੰ ਕੁਆਲਿਟੀ ਦੀਆਂ ਚੀਜ਼ਾਂ ਦਿਖਾ ਰਿਹਾ, ਕਿਉਂਕਿ ਗਾਵਾਂ ਦੇ ਵੀਡੀਓ ਅਕਸਰ ਆਪਣੇ ਚੈਨਲ ਤੇ ਜ਼ਿਆਦਾ ਆਉਂਦੇ ਆ ਤੇ ਮੱਝਾਂ ਦੇ ਥੋੜੇ ਜਿਹੇ ਰੇਅਰ ਆਉਂਦੇ ਆ, ਘੱਟ ਆਉਂਦੇ ਆ। ਪਰ ਦੋ ਮੱਝਾਂ ਦਿਖਾਵਾਂਗੇ, ਦਿਖਾਵਾਂਗੇ ਨਗੀਨੇ। ਇੱਕ ਆਹ ਦਿਖਾਵਾਂਗੇ ਆਪਾਂ, ਰਸ਼ੀਅਨ ਟੈਂਕ ਜਿੱਡੀ ਮੱਝ ਦਿਖਾਵਾਂਗੇ, ਉੱਤੋਂ ਬਾਡੀ ਬੂਡੀ ਦੀ ਬਾ ਕਮਾਲ ਹੀ ਆ। ਤੇ ਜਿਹੜੇ ਸੱਜਣ ਨੇ ਯਾਰ ਬਰੀਡਿੰਗ ਵਾਸਤੇ ਲੈਣੀ ਆ ਨਾ, ਉਹਦੇ ਵਾਸਤੇ ਬਾਹਲੀ ਬੈਸਟ ਰਹੂਗੀ ਇਹ ਮੱਝ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਦੋਨੇ ਮੱਝਾਂ ਤੋੜ ਕੇ ਦਿਖਾਵਾਂਗੇ ਤੇ ਰੇਟ ਵੀ ਦੋਹਾਂ ਦੇ ਯਾਰ ਵੀਡੀਓ 'ਚ ਹੀ ਕਰਾਵਾਂਗੇ, ਸ਼ੰਕਾ 'ਚ ਨਾ ਰਹੋ ਵੀ ਵੱਡੀਆਂ ਮੈਸਾਂ ਨੇ ਰੇਟ ਨਹੀਂ ਹੋਣੇ ਵੀਡੀਓ 'ਚ। ਹੋਰ ਬਾਈ ਕੀ ਹਾਲ ਹੈ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ ਆ। ਨੇੜੇ ਨੂੰ ਆ ਜਾ, ਦੂਰ ਕਾਹਨੂੰ ਜਾਂਦਾ। ਕੀ ਨਾਮ ਹੈ?
ਨਾਮ ਵੀਰੇ ਗਗਨ।
ਗਗਨ। ਵਪਾਰ ਦਾ ਹੀ ਕੰਮ ਆ ਗਗਨ?
ਹਾਂ ਵੀਰੇ, ਮਾੜਾ ਮੋਟਾ ਕਰੀ ਜਾਈਦਾ ਜੇ ਚੰਗਾ ਡੰਗਰ ਮਿਲ ਜਾਂਦਾ।
ਅੱਛਾ, ਮਤਲਬ ਕੋਈ ਪੱਕਾ ਨਹੀਂ ਕਰਦੇ, ਜੇ ਗੱਲ ਕਰ ਲਈ ਵੀ ਦੋ ਚਾਰ ਜਾਨਵਰ ਹਰ ਟਾਈਮ ਨਹੀਂ ਰੱਖਦੇ।
ਨਹੀਂ ਨਹੀਂ ਨਹੀਂ, ਪੱਕਾ ਨਹੀਂ ਹੈਗਾ।
ਹਾਂ ਵੀ ਥੋੜਾ ਥੋੜਾ ਕਰਦੇ ਆ, ਪਰ ਕੋਈ ਚੰਗਾ ਜਾਨਵਰ ਲੈਣ ਦੇ ਸ਼ੌਕੀਨ ਆ, ਹਨਾ?
ਹਾਂ, ਚੰਗਾ ਡੰਗਰ।
ਹਾਂਜੀ, ਚੰਗਾ ਜਾਨਵਰ ਲੈਣ ਦੇ ਸ਼ੌਕੀਨ ਆ। ਇੱਥੋਂ ਕਰ ਲਈਏ ਵੱਡੀ ਮੈਂਹ ਤੋਂ ਸ਼ੁਰੂ।
ਹਾਂਜੀ, ਇਹਦੇ
ਸੂਆ ਕਿਹੜਾ ਇਹਦਾ? ਖੋਲ ਕੇ ਤੋੜ ਦੇ ਨਾਲ ਇਹਦਾ ਸੂਆ ਦੱਸ ਦੇ।
ਇਹਦਾ ਸੂਆ ਵੀਰੇ ਤੀਜਾ।
ਇੱਧਰ ਲਿਆ ਤਰਸ ਓਏ, ਇੱਧਰਲੇ ਬੰਨੇ ਮਾਰਦੇ ਕੈਮਰਾ, ਇੱਥੇ ਬਾਹਲੀ ਸੈੱਟ ਖੜੀ ਆ, ਅਗਲੇ ਬੰਨੇ ਦਿਖਾ ਦੇ ਥਣ ਥੁਣ ਇਹਦੇ। ਚਬਾਈ ਚਬੂਈ ਤਾਂ ਯਾਰ ਇਹਦੀ ਬਿਲਕੁਲ ਫੋਕੀ ਹੋਊਗੀ, ਕਿਉਂਕਿ ਆਪਣਾ ਰੂਟੀਨ ਦਾ ਕੰਮ ਹੀ ਆ। ਇਹਦੇ ਥਣ ਦਾ ਸਾਈਜ਼ ਦੇਖ ਕੇ ਦੱਸਦਾ ਮੈਂ ਤੁਹਾਨੂੰ। ਤੇ ਉੱਤੋਂ ਯਾਰ ਜਿਹੜੀ ਇਹਦੀ ਬਾਡੀ ਆ, ਬਾਡੀ ਤੁਹਾਨੂੰ ਵਾਕਈ ਲੱਗੂਗੀ ਵੀ ਰਸ਼ੀਅਨ ਟੈਂਕੀ ਆ। ਤਰਸ ਲੰਬਾਈ ਲੰਬੂਈ ਦਿਖਾ ਦੇ ਇੱਥੇ ਤੋਂ। ਤੇ ਉੱਤੋਂ ਜਿਹੜੀ ਬਾਡੀ ਆ ਉਹ ਤਾਂ ਬਾ ਕਮਾਲ ਹੀ ਆ ਯਾਰ। ਆਰਡਰ ਆ ਜਿਹੜਾ, ਆਰਡਰ ਵੀ ਪੂਰੀ ਚੜਾਈ ਚ ਆ ਗਿਆ ਜੇ ਗੱਲਬਾਤ ਕਰ ਲਈਏ, ਕਿਉਂਕਿ ਮੈਂ ਚ ਜ਼ੋਰ ਜ਼ਿਆਦੇ ਨੇ ਤੇ ਬਾਈ ਚ ਵੀ ਜ਼ੋਰ ਪੂਰੇ ਨੇ, ਕਿਉਂਕਿ ਜਵਾਨ ਚੰਗਾ, ਪਰ ਮੈਂਹ ਯਾਰ ਜ਼ਿਆਦੇ ਹੈਵੀ ਆ, ਖਿੱਚੀ ਫਿਰਦੀ ਆ ਬਾਈ ਨੂੰ। ਐ ਨੂੰ ਚਲਾ ਦੇ ਮਾੜੀ ਜੀ, ਇੱਥੋਂ ਲੰਬਾਈ ਦਿਖਾ ਦੀ ਤਰਸ ਓਏ। ਤੇ ਬਾਡੀ ਤੇ ਜੇ ਗੱਲ ਕਰ ਲਈਏ ਯਾਰ, ਬਾਡੀ ਤੇ ਨਸਾਂ ਨੁਸਾਂ ਦਾ ਜਾਲ ਬਹੁਤ ਆ, ਤੇ ਥਣ ਥਣੌਟ ਵੀ ਚੰਗਾ ਲੱਗਿਆ, ਤੇ ਕੱਦ ਵਿੱਡ ਵੀ ਯਾਰ ਮੈਂਹ ਦਾ ਚੰਗੀਆਂ ਮਈਆਂ ਚ ਆ ਗਿਆ, ਫੁੱਲ ਡਾਵਲੇ ਆ ਗਿਆ ਜੇ ਗੱਲ ਕਰ ਲਈਏ। ਸੂਆ ਕਿਹੜਾ ਬਾਈ ਇਹਦਾ?
ਤੀਜਾ ਵੀਰੇ।
ਸੂਆ ਤੀਜਾ। ਬੱਚਾ ਕੀ ਆ ਨਾਲ ਇਹਦੇ?
ਨੀਲੀ ਰਾਵੀ ਦਾ ਕੱਟਾ।
ਹਾਂ, ਪਿਓਰ ਨੀਲੀ ਦਾ ਮੇਲ ਕਾਫ ਆ ਗਿਆ। ਉੱਤੇ ਵੀ ਮਾਰ ਦੇ ਤਰਸ ਕੈਮਰਾ, ਇਧਰਲੇ ਬੰਨੇ ਆ ਖੜਿਆ ਸਾਹਮਣੇ ਆ ਗਿਆ। ਇਹਦੇ ਨਾਲ ਨੀਲੀ ਰਾਵੀ ਦਾ ਪਿਓਰ ਨੀਲੀ ਦਾ ਬੱਚਾ ਪਾਇਆ। ਤੁਹਾਨੂੰ ਗੱਲ ਦੱਸ ਦੇਣਾ, ਇਹ ਮੈਂਹ 'ਚ ਇਹ ਖਾਸੀਅਤ ਵੀ ਆ, ਕਿਉਂਕਿ ਜਿਵੇਂ ਆਪ ਇਹ ਪਿਓਰ ਮੋਹਰਾ ਚ ਆ ਗਈ, ਜੈਡ ਬਲੈਕ ਆ ਗਈ, ਪਰ ਬੱਚਾ ਇਹਨੇ ਪਿਓਰ ਨੀਲੀ ਦਾ ਪਾਇਆ। ਜਿਹੋ ਜਿਹਾ ਇਹਦੇ ਸੀਮਨ ਲਵਾਉਂਗੇ ਯਾਰ, ਬੱਚਾ ਵੀ ਇਹ ਮੱਝ ਉਹੋ ਜਿਹਾ ਪਾ ਦੂਗੀ, ਬਰੀਡਿੰਗ ਵਾਸਤੇ ਵੀ ਬੈਸਟ ਰਹੂਗੀ ਜੇ ਕਿਸੇ ਸੱਜਣ ਨੇ ਲੈਣੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਸੂਈ ਨੂੰ ਵੀਰੇ 25-26 ਦਿਨ ਹੋ ਗਏ।
25-26 ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਰੈਡੀ ਦਾ?
ਦੁੱਧ ਵੀਰੇ 15 ਲੀਟਰ ਹੋਊ।
15 ਲੀਟਰ ਤਿਆਰ ਆ। ਦੋ ਡੰਗ ਚਾਰ ਡੰਗ ਚਬਾ ਦਾਂਗੇ?
ਹਾਂ ਵੀਰੇ, ਚਵਾ ਕੇ ਦੇਵਾਂਗੇ।
ਆ ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਬਾ ਦਾਂਗੇ। ਇੱਥੋਂ ਤਰਸ ਕੱਦ ਦਾ ਅੰਦਾਜ਼ਾ ਵੀ ਕਰਾ ਦੀ, ਉੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦੀ, ਕਿਉਂਕਿ ਕੱਦ ਵੀ ਇਹਦਾ ਫੁੱਲ ਵੱਡਾ ਆ ਗਿਆ। ਜੇ ਮੈਂ ਗੱਲਬਾਤ ਕਰ ਲਾਂ, ਜਿਹੜੀ ਉੱਤੋਂ ਚੜਾਈ ਆ, ਚੜਾਈ ਵੀ ਬਾ ਕਮਾਲ ਆ, ਇੰਨੀ ਜ਼ਿਆਦਾ ਚੜਾਈ ਆ। ਇੱਥੇ ਤੋਂ ਆਹ ਚੀਜ਼ ਦੀ ਆਪਣੀ ਸੌਰੀ ਗੈਪ ਦੇਖ ਸਕਦੇ ਹੋ, ਤੇ ਉੱਤੋਂ ਜਿਹੜੀ ਇਹਦੀ ਚੜਾਈ ਆ, ਚੜਾਈ ਵੀ ਫੁੱਲ ਹੈ। 15 ਲੀਟਰ ਦੋ ਡੰਗ ਚਾਰ ਡੰਗ ਚਵਾ ਦਿਆਂਗੇ?
ਚਵਾ ਕੇ ਦੇਵਾਂਗੇ ਵੀਰੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਵੀਰੇ ਮੁੱਲ ਜਿੰਨਾ ਮਰਜ਼ੀ ਕਰਾਵੇ, 1.35 ਦੀ ਦੇਵਾਂਗੇ।
1,35,000 ਦੀ ਦੇ ਦਾਂਗੇ, ਮਾਨਤਾਨ ਉਹਦੇ ਚੋਂ ਕਰ ਦਾਂਗੇ।
ਉਹ ਮੌਕੇ ਤੇ ਕਰ ਦਾਂਗੇ।
ਹਾਂ, ਮੱਝ ਆ ਗਈ ਸੱਜਣੋ ਫੁੱਲ ਵੱਡੀ, ਕੈਮਰੇ 'ਚ ਤੁਹਾਨੂੰ ਮਾੜੀ ਮੋਟੀ ਛੋਟੀ ਵੀ ਲੱਗ ਸਕਦੀ ਆ, ਪਰ ਓਦਾਂ ਬਾਡੀ ਵਾਲੀ ਮੈਂ ਆ, ਪੇਟ ਵਾਲੀ ਮੈਂ ਆ। ਜਿਵੇਂ ਡਾਕਟਰ ਜਗਜੀਤ ਕਹਿੰਦਾ ਹੁੰਦਾ, ਗੋਪੀ ਵਾਲਾ ਕਹਿੰਦਾ ਯਾਰ ਜਿਹੜੀ ਮੈਂ ਦੇ ਪੇਟ ਆ ਉਹੀ ਮੈਂ ਖਾਊਗੀ ਤੇ ਉਹੀ ਮੈਂ ਹੀ ਦੁੱਧ ਦੇਊਗੀ। ਜੇ ਗੱਲਬਾਤ ਕਰ ਲਈਏ ਹਨਾ, ਇੱਥੋਂ ਦਿਖਾ ਦੇ ਦਰਸ ਬਾਡੀ ਬੂਡੀ ਉੱਤੇ, ਕਿਉਂਕਿ ਰਹਿ ਨਾ ਜਾਵੇ ਕਿਸੇ ਵੀ ਪੱਖ ਤੋਂ, ਜਾਨਵਰ ਚੰਗੇ ਆ ਬਾਈ ਕੋਲੇ। ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹ ਪਲੂਣ ਸੂਈ ਹੋਈ ਆ ਵੀਰੇ।
ਪਹਿਲਾ ਸੂਆ। ਹਾਂ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 12 ਦਿਨ।
12 ਦਿਨ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੀ ਕੱਟਾ ਵੀਰੇ।
ਹਾਂ, ਇਹਦੇ ਨਾਲ ਵੀ ਕੱਟਾ ਹੀ ਆ।
ਹਾਂ, ਇਹਦੇ ਥੱਲੇ 12 ਲੀਟਰ ਹੋਊ।
ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ? 12 ਲੀਟਰ ਰੈਡੀ ਦਾ, ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ।
ਚਵਾ ਕੇ ਦਵਾਂਗੇ ਵੀਰੇ।
ਇਹ ਵੀ ਤੋੜ ਦੋ ਬਾਈ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ?
ਇਹ ਦੰਦਾਂ ਵੀਰੇ 6 ਦੰਦ ਹੋਊਗੀ।
6 ਦੰਦ, ਥੋੜੀ ਜਿਹੀ ਵੱਡੀ ਹੋ ਕੇ ਰਲੀ ਹੋਈ ਆ ਹਨਾ। ਆ ਦੰਦਾਂ 'ਚ ਆ ਗਈ 6 ਦੰਦ, ਪਰ ਜੇ ਗੱਲ ਕਰ ਲਈਏ ਸੱਜਣੋ ਹੈਗੀ ਹਜੇ ਵੀ ਦੰਦਾਂ 'ਚ ਹੀ ਆ ਝੋਟੀ, 6 ਦੰਦ ਆ, ਕਿਉਂਕਿ 8 ਦੰਦ ਹਜੇ ਹੋਈ ਨਹੀਂ। ਇਹ ਸੂਆ ਹੈਗਾ ਪਹਿਲਾ ਤੇ ਆਰਡਰ ਇਹਦਾ ਸੱਜਣੋ ਹੈਗਾ ਬਿਲਕੁਲ ਸਟਿਚ ਆਰਡਰ ਆ, ਫਿਕਸ ਆਰਡਰ, ਜਿਵੇਂ ਤੁਹਾਨੂੰ ਮੈਂ ਅਕਸਰ ਗਾਵਾਂ ਦਾ ਦਿਖਾਉਣਾ ਹੁੰਦਾ। ਇੱਥੇ ਤੋਂ ਘੁਮਾ ਲਓ ਜੀ, ਕਿਉਂਕਿ ਕਈ ਵਾਰੀ ਯਾਰ ਘਰੇਲੂ ਸੱਜਣ ਦੇ ਘਰੋਂ ਪਸ਼ੂ ਲਿਆਂਦਾ ਹੁੰਦਾ, ਡਰ ਜਾਂਦਾ ਕਈ ਵਾਰੀ। ਆਰਡਰ ਯਾਰ ਆਰਡਰ ਇਹਦਾ ਬਾ ਕਮਾਲ ਆ ਗਿਆ।
ਆਈਏ ਘਰੇਲੂ ਘਰਾਂ ਤੋਂ ਨਵੀਂ ਆ।
ਹਾਂ ਬਿਲਕੁਲ ਇਹਦਾ ਫਿਕਸ ਆਰਡਰ ਆ ਗਿਆ। ਜੇ ਗੱਲਬਾਤ ਕਰ ਲਈਏ ਇੱਥੇ ਤੋਂ ਬਾਡੀ ਬੂਡੀ ਵਿਖਾ ਦੀ ਤਰਸ ਜਦੋਂ ਮੁੜਨਾ ਉੱਤੋਂ ਮੈਨੇ ਹੋਏ। ਸੂਆ ਪਹਿਲਾ, ਦੰਦਾਂ 'ਚ 6 ਦੰਦ, ਨਾਲ ਮੇਲ ਕਾਫ, ਦੁੱਧ ਤਿਆਰ ਬਾਈ ਕਹਿੰਦਾ 12 ਲੀਟਰ, 12 ਲੀਟਰ ਰੈਡੀ ਦਾ। ਹੁਣ ਦਿਖਾ ਦੇ ਲੇਵਾ ਲੂਆ ਨੇੜੇ ਲਾ ਕੇ, ਬਸ ਘੁਮਾ ਲਓ ਜੀ ਇੱਥੇ ਤੋਂ ਘੁਮਾ ਲਓ। ਡੰਗ ਦੋ ਡੰਗ ਚਵਾ ਦਾਂਗੇ ਬਾਈ ਇਹਦਾ ਵੀ, ਤਸੱਲੀ ਕਰਾ ਕੇ ਤੋਰਾਂਗੇ।
ਚਵਾ ਕੇ ਦਵਾਂਗੇ ਵੀਰੇ, ਤਸੱਲੀ ਪੂਰੀ ਕਰਾ ਕੇ ਦਵਾਂਗੇ।
ਚਾਹੇ ਕੋਈ 10 ਡੰਗ ਚੋਈ ਜਾਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਕੱਦ ਵਿੱਡ ਸੱਜਣੋ ਇਹਦਾ ਵੀ ਵੱਡਾ ਆ ਗਿਆ ਪਹਿਲਣ ਦੇ ਹਿਸਾਬ ਨਾਲ, ਕੋਈ ਛੋਟਾ ਕੱਦ ਨਹੀਂ, ਕੱਦ ਇਹਦਾ ਵੀ ਫੁੱਲ ਡਬਲ ਹੈ। ਤੇ ਥਣ ਯਾਰ ਇਹਨੂੰ ਵੀ ਮੁੱਠੀ ਦੀ ਚਵਾਈ ਵਾਲਾ ਲੱਗਿਆ ਤੇ ਲੱਗਿਆ ਵੀ ਪੂਰੇ ਗੈਪ ਤੇ ਆ। ਜੇ ਗੱਲਬਾਤ ਕਰ ਲਈਏ ਇੱਥੇ ਬੰਦ ਹੋ ਉਸਤਾਦ ਜੀ, ਆ ਨੇੜੇ ਲਾ ਦੇ ਉਸਤਾਦ, ਇੱਥੋਂ ਦਿਖਾ ਦੇ ਜਮਾ ਨੇੜਿਓਂ ਲਾ ਕੇ, ਕੀ ਵਾਰੀ ਡਰ ਡੁਰ ਨਾ ਜਾਵੇ ਕਿਤੇ ਹੱਥ ਲਾ ਦਈਏ ਆਪਾਂ। ਦੁੱਧ ਦੇ ਥੱਲੇ ਹੈਗਾ 12 ਲੀਟਰ। ਪੈਸੇ ਕਿੰਨੇ ਲਵਾਂਗੇ ਇਹਦੇ ਬਾਈ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਿਓ, 1.5 ਦੀ ਦਵਾਂਗੇ,
ਹਾਂਜੀ, ਇਹ ਦੇਵਾਂਗੇ 1,05,000 ਦੀ, ਮਾਨਤਾਨ ਛੋਟ ਛੱਪਾ ਇਹਦੇ ਚੋਂ ਕਰ ਦਾਂਗੇ।
ਉਹ ਕਰ ਦਾਂਗੇ।
ਇਹਦੀ ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਵੀਰੇ।
ਹਾਂ, ਚਵਾਈ ਚਬੂਈ ਦੀਆਂ ਠੰਡੀ ਆ ਚੋਣ ਚੂਣ ਦੀ,
ਬਾਲਟੀ ਧਰ ਕੇ ਚੋ ਕੇ ਲਵੇ ਜਾਂ ਪੈ ਕੇ ਪੈ ਜਾਵੇ ਥੱਲੇ, ਪੈ ਕੇ ਚੋ ਲਵੇ ਚਾਹੇ।
ਠੀਕ ਹੈ ਗੱਲ। ਆਰਡਰ ਚੰਗਾ ਰੱਖਦੀ ਆ ਹਨਾ। ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਹਾਂ, ਨਹੀਂ ਮੈਲੇ ਨਹੀਂ ਲੱਗੀ ਹੈਗੀ ਹਜੇ,
ਆ ਮੈਲੇ ਲੱਗ ਕੇ ਜੇ ਗੱਲ ਕਰ ਲਈਏ ਕਿਲੋ 2 ਕਿਲੋ ਦੁੱਧ ਵਧਣ ਦੀ ਉਮੀਦ ਹੈਗੀ ਆ ਹਨਾ, ਕਿਉਂਕਿ ਮੌਸਮ ਵੀ ਹੁਣ ਕੋਈ ਬਾਹਲਾ ਜ਼ਿਆਦਾ ਉਹ ਨਹੀਂ ਹੈਗਾ, ਮੌਸਮ ਵੀ ਠੀਕ ਹੋ ਜਾਊਗਾ ਅੱਗੇ ਅੱਗੇ 10-20 ਦਿਨਾਂ 'ਚ, ਅੱਗੇ ਮੌਸਮ ਵੀ ਠੰਡਾ ਆਊਗਾ।
ਹਜੇ ਵਧੂਗੀ। ਹਾਂ ਹਾਂ ਹਾਂ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ 88375 38972।
ਹਾਂਜੀ, ਇੱਕ ਵਾਰੀ ਆ ਵੱਡੀ ਮੈਂ ਕਿਰਾਂ ਹੋਰ ਤੋੜ ਦੇ, ਇੱਕ ਵਾਰੀ ਵੱਡੀ ਮੈਂ ਤੁਹਾਨੂੰ ਤੋੜ ਕੇ ਹੋਰ ਦਿਖਾ ਦੇਣਾ। ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਮੈਂ, ਕਿਉਂਕਿ ਹਰੇਕ ਵੀਡੀਓ 'ਚ ਮੈਂ ਕਹਿਣਾ ਵੀ ਹੁੰਦਾ ਯਾਰ ਜਾਨਵਰ ਨੂੰ ਨੇੜੇ ਜਾ ਕੇ ਤਸੱਲੀ ਕਰਕੇ ਪਰਖ ਕੇ ਲੈ ਲਿਆ ਕਰੋ। ਬਾਕੀ ਸੁਭਾਅ ਦੀ ਯਾਰ ਮੈਂ ਚੰਗੀ ਆ ਤੇ ਮੈਨੂੰ ਮੈਂ ਆ ਵੀ ਜੈਡ ਬਲੈਕ ਗਈ, ਪੂੰਛ ਪੂੰਛ ਜ਼ਰੂਰ ਵਾਈਟ ਆ ਤੇ ਚਮੜਾ ਜਿਹੜਾ ਇਹਦਾ ਚਮੜਾ ਵੀ ਯਾਰ ਬਿਲਕੁਲ ਬਰੀਕ ਆ ਗਿਆ। ਨਸਾਂ ਵਾਲੀ ਮੈਂ ਆ, ਦੁੱਧ ਹਲੇ ਮੈਲੇ ਵੀ ਨਹੀਂ ਲੱਗੀ ਬਾਈ।
ਹੈ?
ਮੈਲੇ ਤਾਂ ਨਹੀਂ ਲੱਗੀ ਇਹ ਵੀ?
ਨਹੀਂ, ਹਜੇ ਨਹੀਂ ਲੱਗੀ।
ਆ ਮੈਲੇ ਮੂਲੇ ਬਾਈ ਕਹਿੰਦਾ ਇਹ ਵੀ ਨਹੀਂ ਲੱਗੀ ਮੈਂ ਹਜੇ, ਕਿਉਂਕਿ ਜੇ ਮੈਂ ਮੈਲੇ ਲੱਗੂਗੀ ਯਾਰ ਕਿਲੋ 2 ਕਿਲੋ ਦੁੱਧ ਹੋਰ ਬਾਜੂ। 15 ਲੀਟਰ ਰੈਡੀ ਦਾ ਵੀ 16 17 ਲੀਟਰ ਯਾਰ ਇਹ ਪਾ ਦੂਗੀ। ਇੱਥੇ ਦਿਖਾਈ ਦਰਸ, ਸ਼ਾਂ ਤੋਂ ਵੀ ਦਿਖਾ ਦੀ ਲੇਵਾ ਲੂਵਾ। ਇਹਦੇ ਬਾਈ ਕਿੰਨੇ ਪੈਸੇ ਦੱਸਿਆ ਸੀ?
ਆਪਾਂ ਦੇਖੀ, ਇਹ 1.35 ਦੀ ਦੇਵਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਇਹ ਬਾਈ ਕਹਿੰਦਾ 1,35,000 ਦੀ ਆਪਾਂ ਛੱਡ ਦਾਂਗੇ, ਮੁੱਲ ਚਾਹੇ 1.5 ਕਰਾ ਲਓ, 40 ਕਰਾ ਲਓ, 45 ਕਰਾ ਲਓ। ਪਿੰਡ ਆ ਗਿਆ ਸੱਜਣੋ ਬਾਈ ਦਾ ਜਲਵਾਣਾ, ਤਹਿਸੀਲ ਆ ਗਈ ਅਹਿਮਦਗੜ੍ਹ ਮੰਡੀ ਤੇ ਜ਼ਿਲ੍ਹਾ ਆ ਗਿਆ ਸੱਜਣੋ ਬਾਈ ਦਾ ਮਰੇਲਕੋਟਲਾ। ਇਹਨਾਂ ਦੋਹੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।